ਠਹਿਰ ਜਾ।
ਇਹ ਮਾਲਕ ਤੁਸੀਂ ਹੋ?
ਮੇਰੇ ਮਿਸੀ।
ਇਹ ਜੋ ਐਡਾ ਇਹ ਨੁਕਸਾਨ ਹੋਇਆ, ਇਹ ਤੁਹਾਡੀ ਜਾਣਕਾਰੀ ਚ ਕਦੋਂ ਆਇਆ ਵੀ ਘਟਨਾ ਕਿਵੇਂ ਵਾਪਰੀ?
ਸਵੇਰੇ ਤਿੰਨ ਸਵਾ ਤਿੰਨ ਵਜੇ ਅਪਰੋਕਸੀਮੇਟ।
ਪੂਰੀ ਡਿਟੇਲ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੋਂ ਬਚ ਰਿਹਾ।
ਇਹਦਾ ਕਾਰਨ ਕੀ ਹੋ ਸਕਦਾ ਸਰ?
ਕੁਛ ਨਹੀਂ ਪਤਾ ਜੀ, ਸ਼ਾਰਟ ਸਰਕਟ ਸੇ ਲੱਗਦਾ ਜੀ। ਜਿਵੇਂ ਵੀ ਦੇਖੋ, ਜਦ ਦਿਮਾਗ ਤਾਂ ਉੱਧਰ ਹੀ ਲੱਗ ਰਿਹਾ ਵੀ ਸ਼ਾਰਟ ਸਰਕਟ ਹੈ ਜੀ।
ਸਬ ਫਾਇਰ ਅਫਸਰ।
ਸਫਰ ਸੁਨਾਮ ਜੀ।
ਹਾਂਜੀ ਹਾਂਜੀ।
ਜੀ ਸਰ, ਇਹ ਘਟਨਾ ਬਾਰੇ ਆਪਾਂ ਨੂੰ ਕੀ ਜਾਣਕਾਰੀ ਦਿੱਤੀ?
ਸਰ, ਸਾਢੇ ਸਾਢੇ ਤਿੰਨ ਵਜੇ ਸਾਡੇ ਕੋਲ ਕਾਲ ਆਈ ਕਿ ਫੈਕਟਰੀ ਵਿੱਚ ਅੱਗ ਲੱਗ ਗਈ ਜੀ।
ਜੀ।
ਆਪਾਂ ਨੇ ਆਪਣੇ ਦੋਏ ਫਾਇਰ ਟੈਂਡਰ ਤੇ ਕਹਿੰਦੇ ਉਰੇ ਆ ਕੇ ਪਤਾ ਲੱਗਿਆ ਵੀ ਅੱਗ ਜ਼ਿਆਦਾ। ਅਸੀਂ ਫਿਰ ਸੰਗਰੂਰ ਤੋਂ ਫਾਇਰ ਟੈਂਡਰ ਮੰਗਾਇਆ, ਇੱਕ ਧੂਰੀ ਤੋਂ ਫਾਇਰ ਟੈਂਡਰ ਮੰਗਾਇਆ, ਇੱਕ ਨਾਭੇ ਤੋਂ ਫਾਇਰ ਟੈਂਡਰ ਮੰਗਾਇਆ।
ਜੀ।
ਉਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ।
ਜੀ ਸਰ, ਤੇ ਅੱਗ ਦੇ ਕੋਈ ਕਾਰਨਾਂ ਦਾ ਕੋਈ ਪਤਾ ਲੱਗਿਆ ਜੀ?
ਅੱਗ ਦੇ ਕਾਰਨ ਦਾ ਕੋਈ ਸ਼ਾਰਟ ਸਰਕਟ ਕਹਿੰਦੇ ਨੇ ਵੀ ਸ਼ਾਰਟ ਸਰਕਟ ਹੋਇਆ।
ਜੀ ਸਰ, ਵੈਸੇ ਸਰ ਤੁਸੀਂ ਫੈਕਟਰੀ ਦੇ ਅੰਦਰ ਪੂਰਾ ਸਰਵੇ ਤਾਂ ਕਰਕੇ ਆਏ ਹੋਵੋਗੇ।
ਹਾਂਜੀ।
ਅਸੀਂ ਵੀ ਸਾਰਾ ਘੁੰਮ ਕੇ ਦੇਖਿਆ ਹੈ। ਸਾਨੂੰ ਉਰੇ ਕਿਤੇ ਵੀ ਫਾਇਰ ਪ੍ਰੀਕਾਸ਼ਨ ਦੇ ਕੋਈ ਸਾਧਨ ਨਜ਼ਰ ਨਹੀਂ ਆਏ। ਕੀ ਤੁਹਾਨੂੰ ਨਜ਼ਰ ਆਏ?
ਨਹੀਂ, ਉਹ ਤਾਂ ਨਹੀਂ ਸਰ, ਉਹ ਨਹੀਂ। ਕੋਈ ਨਹੀਂ
ਕੋਈ ਨਹੀਂ ਹੈ ਜੀ। ਫਿਰ ਸਰ ਇਹਨਾਂ ਨੂੰ ਐਨਓਸੀ ਕਿਵੇਂ ਮਿਲ ਜਾਂਦੀ ਹੈ?
ਸਰ, ਆਪਾਂ ਦਾ ਹਜੇ ਹੁਣੇ ਜੁਆਇਨ ਹੋਇਆ ਜੀ, ਪਤਾ ਨਹੀਂ ਹੈ, ਬਾਕੀ ਦੇਖਾਂਗੇ ਜੀ।
ਤੁਸੀਂ ਇੱਕ ਚੀਜ਼ ਦੇਖੋ ਕਿ ਅੰਦਰ ਕੈਮੀਕਲ ਦਾ ਭੰਡਾਰ ਹੈ।
ਹਾਂਜੀ।
ਨਾਰਮਲ ਐਕਸ਼ਨ ਫਾਇਰ ਐਕਸਟਿੰਗੁਇਸ਼ਰ ਦੇ ਵਿੱਚ ਆਪਾਂ ਨੂੰ ਫੋਮ ਐਕਸਟਿੰਗੁਇਸ਼ਰ ਦੀ ਲੋੜ ਪੈਂਦੀ ਹੈ ਉਰੇ।
ਹਾਂਜੀ ਹਾਂਜੀ ਹਾਂਜੀ।
ਫੋਮ ਤਾਂ ਬਹੁਤ ਦੂਰ ਦੀ ਗੱਲ ਹੈ, ਨਾਰਮਲ ਐਕਸਟਿੰਗੁਇਸ਼ਰ ਵੀ ਨਹੀਂ ਹੈ ਉਰੇ ਕੋਈ।
ਹਾਂਜੀ, ਠੀਕ ਹੈ ਜੀ।